ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 675 ਤੋਂ ਲੈ ਕੇ 676 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਧਨਾਸਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੇਰਾ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ ਹੁਣ। ਇਹ ਪ੍ਰੇਮ ਮੇਰਾ ਪਰਮੇਸ਼ਰ ਦੇ ਨਾਲ ਪਵਾਇਆ ਹੈ ਸਤਿਗੁਰੂ ਨੇ। ਸਤਿਗੁਰੂ ਕਹਿੰਦੇ ਮੇਰਾ ਸਦਾ ਦਾ ਸਾਥੀ ਹੈ, ਜਿਹਨੇ ਮੇਰੇ ਸਾਰੇ ਦੁੱਖ ਖਤਮ ਕਰ ਦਿੱਤੇ ਨੇ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਕਹਿੰਦੇ ਪਰਮੇਸ਼ਰ ਨੇ ਸਿਰ ਤੇ ਹੱਥ ਦੇ ਕੇ ਮੈਨੂੰ ਰੱਖ ਲਿਆ, ਮੇਰੇ ਸਾਰੇ ਕਹਿੰਦੇ ਦੁੱਖ ਖਤਮ ਕਰ ਦਿੱਤੇ ਨੇ, ਚਿੰਤਾਵਾਂ ਖਤਮ ਕਰ ਦਿੱਤੀਆਂ ਨੇ। ਜੋ ਸੇਵਕਾਂ ਦੀ ਨਿੰਦਾ ਕਰਦੇ ਨੇ, ਉਹਨਾਂ ਨੂੰ ਆਪ ਹੀ ਪਰਮੇਸ਼ਰ ਨੇ ਆਤਮਿਕ ਮੌਤ ਦਿੱਤੀ ਹੈ ਤੇ ਆਪਣੇ ਸੇਵਕਾਂ ਦਾ ਆਪ ਹੀ ਸਹਾਈ ਬਣਿਆ ਹੈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਕਹਿੰਦੇ ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਆਪਣੇ ਕੰਠ ਨਾਲ ਰੱਖਿਆ ਲਾ ਕੇ ਤੇ ਉਹਨਾਂ ਦੀ ਹਮੇਸ਼ਾ ਹੀ ਹੱਥ ਦੇ ਕੇ ਰੱਖਿਆ ਕੀਤੀ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹ ਉਸ ਨਿਰਭਉ ਪਰਮੇਸ਼ਰ ਦੇ ਗੁਣ ਗਾ ਕੇ ਆਪ ਵੀ ਨਿਰਭਉ ਬਣ ਗਏ ਨੇ। ਉਹਨਾਂ ਨੂੰ ਕਿਸੇ ਦਾ ਡਰ ਨਹੀਂ ਰਹਿ ਗਿਆ, ਉਹ ਸਦਾ ਹੀ ਸੁੱਖ ਮਾਣਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਔਖਦ ਤੇਰੋ ਨਾਮ ਦਿਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੈ ਪ੍ਰਤਪਾਲ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਦਿਆਲੂ ਪਰਮੇਸ਼ਰ ਜੀ, ਤੇਰਾ ਨਾਮ ਸਾਰੇ ਦੁੱਖਾਂ ਦੀ ਦਵਾਈ ਹੈ। ਕਹਿੰਦੇ ਮੈਂ ਦੁਖੀਏ ਨੇ ਤੇਰੀ ਆਤਮਿਕ ਇੰਨੀ ਉੱਚੀ ਅਵਸਥਾ ਨੂੰ ਨਹੀਂ ਪਹਿਚਾਣਿਆ, ਤੂੰ ਆਪ ਹੀ ਸਾਡੀ ਪ੍ਰਤਿਪਾਲਣਾ ਕਰਦਾ ਹੈ ਸਾਰੇ ਜੀਵਾਂ ਦੀ। ਧਾਰ ਅਨੁਗ੍ਰਹਿ ਸੁਆਮੀ ਮੇਰੇ, ਦੁਤੀਆ ਪਾਉ ਨਿਵਾਰ। ਬੰਧਨ ਕਾਟ ਲਿਓ ਆਪਣੇ ਕਰ, ਕਭੂ ਨ ਆਵੈ ਹਾਰ।
ਕਹਿੰਦੇ, ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਮੇਰੇ ਅੰਦਰੋਂ ਮਾਇਆ ਦਾ ਪਿਆਰ ਆਪ ਹੀ ਖਤਮ ਕਰ ਦੇ। ਜਿਹੜਾ ਕਹਿੰਦੇ ਮਾਇਆ ਨੂੰ ਮੇਰਾ ਪਿਆਰ, ਮਾਇਆ ਦੇ ਨਾਲ ਮੇਰਾ ਚਿੱਤ ਲੱਗਿਆ, ਉਹ ਤੂੰ ਆਪ ਹੀ ਖਤਮ ਕਰ ਦੇ। ਮੇਰੇ ਸਾਰੇ ਵਿਕਾਰਾਂ ਦੇ ਬੰਧਨ ਕੱਟ ਦੇ ਤਾਂ ਕਿ ਇਸ ਮਨੁੱਖਾ ਜੀਵਨ ਨੂੰ ਮੈਂ ਹਾਰ ਕੇ ਨਾ ਜਾਵਾਂ। ਤੇਰੀ ਸਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਕਹਿੰਦੇ, ਹੇ ਪਰਮੇਸ਼ਰ ਜੀ, ਮਿਹਰ ਕਰ ਕਿ ਮੈਂ ਹਮੇਸ਼ਾ ਤੇਰੀ ਸ਼ਰਨ ਪਿਆ ਰਹਾਂ। ਤੂੰ ਸ਼ਰਨ ਆਇਆਂ ਦੀ ਰਾਖੀ ਕਰਨ ਦੇ ਸਮਰੱਥ ਹੈ, ਤੂੰ ਦਿਆਲੂ ਹੈ, ਤੂੰ ਸਰਬ ਵਿਆਪਕ ਹੈ। ਮਿਹਰ ਕਰ, ਕਹਿੰਦੇ, ਮੈਂ ਅੱਠੇ ਪਹਿਰ ਤੇਰਾ ਨਾਮ ਧਿਆਉਂਦਾ ਰਹਾਂ, ਮੈਂ ਤੇਰੇ ਤੋਂ ਸਦਕੇ ਜਾਂਦਾ ਹਾਂ, ਨਾਨਕ ਜੀ ਕਹਿੰਦੇ ਨੇ। ਰਾਗ ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾ ਹਾ ਪ੍ਰਭ ਰਾਖ ਲੇਹੁ, ਹਮ ਤੇ ਕਿਛੂ ਨ ਹੋਏ ਮੇਰੇ ਸੁਆਮੀ। ਕਰ ਕਿਰਪਾ ਆਪਣਾ ਨਾਮ ਦੇਹੁ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੁਸੀਂ ਸਾਡੀ ਹੱਥ ਦੇ ਕੇ ਰੱਖਿਆ ਕਰੋ। ਸਾਡੇ ਜੀਵਾਂ ਦੇ ਆਪਣੇ ਹੱਥ ਵੱਸ ਕੁਛ ਨਹੀਂ ਹੈ। ਤੁਸੀਂ ਹੀ ਆਪਣੀ ਕਿਰਪਾ ਕਰੋ ਤੇ ਸਾਨੂੰ ਆਪਣੇ ਨਾਮ ਦੀ ਦਾਤ ਦਿਓ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹਿ ਅਗਿਆਨ ਅੰਧਾਰ। ਕਹਿੰਦੇ ਇਹ ਸੰਸਾਰ ਹੈ ਜੋ ਪਰਿਵਾਰ ਦੇ ਮੋਹ ਦੀ ਅੱਗ ਦੇ ਨਾਲ ਭਰਿਆ ਪਿਆ ਹੈ। ਜੀਵ ਭਰਮ ਦੇ ਵਿੱਚ, ਮੋਹ ਦੇ ਵਿੱਚ, ਮਾਇਆ ਦੇ ਹੰਧੇਰੇ ਦੇ ਵਿੱਚ ਭਟਕ ਰਹੇ ਨੇ। ਊਚ ਨੀਚ ਸੂਖ ਦੂਖ, ਤ੍ਰਾਪਸ ਨਾਹੀ ਤ੍ਰਿਸ਼ਨਾ ਭੂਖ। ਜੀਵ ਦਾ ਹਿਰਦਾ ਕਦੇ ਉੱਚਾ ਹੁੰਦਾ ਹੈ, ਕਦੇ ਨੀਵਾਂ ਹੁੰਦਾ ਹੈ। ਕਦੇ ਉੱਚੀ ਆਤਮਿਕ ਅਵਸਥਾ ਬਣਦੀ ਹੈ, ਕਦੇ ਨੀਵੀਂ ਹੁੰਦੀ ਆ, ਕਦੇ ਸੁੱਖ 'ਚ ਰਹਿੰਦੇ ਨੇ, ਕਦੇ ਦੁੱਖ ਵਿੱਚ ਰਹਿੰਦੇ ਨੇ, ਪਰ ਜੀਵ ਦੀ ਜੋ ਮਾਇਆ ਦੀ ਤ੍ਰਿਸ਼ਨਾ ਦੀ ਭੁੱਖ ਆ, ਉਹ ਖਤਮ ਨਹੀਂ ਹੁੰਦੀ। ਮਨ ਬਾਸਨਾ ਰਚ ਬਿਖੈ ਬਿਆਦ, ਪੰਚ ਦੂਤ ਸੰਗ ਮਹਾ ਅਸਾਦ। ਕਹਿੰਦੇ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ ਗਲਤਾਨ ਨੇ ਜੀਵ। ਕਹਿੰਦੇ ਜਿਹੜੇ ਪੰਜ ਕਹਿੰਦੇ ਕਾਮਾਦਿਕ ਵੈਰੀ ਨੇ, ਉਹ ਵੀ, ਉਹਨਾਂ ਨੇ ਵੀ ਜੀਵ ਦੀ ਸੰਗਤ ਨਹੀਂ ਛੱਡੀ ਹੈ। ਉਹ ਹਮੇਸ਼ਾ ਹੀ ਜੀਵ ਦੇ ਅੰਗ ਸੰਗ ਨੇ। ਜਿਹੜੇ ਪੰਜ ਕਾਮਾਦਿਕ ਵੈਰੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਪੰਜ ਦੂਤ ਕਿਹਾ ਗਿਆ।
ਜੀ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਜਿੰਦ, ਪ੍ਰਾਣ, ਧਨ ਜੋ ਵੀ ਸੰਸਾਰ ਵਿੱਚ ਸਾਨੂੰ ਮਿਲਿਆ ਹੈ, ਸਭ ਤੇਰਾ ਹੈ। ਨਾਨਕ ਜੀ ਕਹਿੰਦੇ ਨੇ, ਜੇ ਸੁਖੀ ਰਹਿਣਾ ਹੈ ਤਾਂ ਪਰਮੇਸ਼ਰ ਨੂੰ ਸਦਾ ਹੀ ਆਪਣੇ ਅੰਗ ਸੰਗ ਸਮਝੋ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ। ਆਨ ਸੰਜਮ ਕਿਛ ਨ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਗਰੀਬਾਂ ਦੇ ਦੁੱਖ ਦੂਰ ਕਰਨ ਵਾਲੇ ਸੁਆਮੀ ਜੀ, ਆਪਣੇ ਸੇਵਕ ਦੀ ਆਪੇ ਇੱਜ਼ਤ ਰੱਖ। ਕਹਿੰਦੇ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰਨ ਵਾਲੇ ਪਰਮੇਸ਼ਰ ਜੀ, ਤੂੰ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਤੇਰੀ ਛਤਰ ਛਾਇਆ ਦੇ ਹੇਠ ਜੀਵ ਨੂੰ ਕੋਈ ਦੁੱਖ ਨਹੀਂ ਸਤਾ ਸਕਦਾ। ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਉਸ ਪਰਮੇਸ਼ਰ ਦਾ ਨਾਮ ਜਪੀਏ ਜੋ ਧਰਤੀ ਦੀ ਪਾਲਣਾ ਕਰਦਾ ਹੈ। ਹੋਰ ਕਿਸੇ ਵੀ ਤਰੀਕੇ ਦੇ ਨਾਲ ਕਹਿੰਦੇ ਇਸ ਆਤਮਿਕ ਮੌਤ ਤੋਂ, ਵਿਕਾਰਾਂ ਤੋਂ ਬਚਿਆ ਨਹੀਂ ਜਾ ਸਕਦਾ। ਇੱਕ ਪਰਮੇਸ਼ਰ ਦਾ ਨਾਮ ਹੀ ਸਦਾ ਦਾ ਸਹਾਈ ਹੈ ਜੋ ਸਭ ਕਿਸੇ ਤੋਂ ਰਾਖੀ ਕਰਨ ਵਾਲਾ ਹੈ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਕਹਿੰਦੇ ਸ਼ੁਰੂ ਦੇ ਵਿੱਚ ਵੀ ਤੇ ਅੰਤ ਦੇ ਵਿੱਚ ਵੀ ਉਹ ਪਰਮੇਸ਼ਰ ਜੋ ਦਿਆਲੂ ਹੈ, ਉਹ ਤੋਂ ਬਿਨਾਂ ਸਾਡੀ ਰਾਖੀ ਕਰਨ ਵਾਲਾ ਹੋਰ ਕੋਈ ਨਹੀਂ। ਜੇ ਕਹਿੰਦੇ ਆਵਾਗਮਨ ਦੇ ਜਨਮ ਮਰਨ ਦੇ ਚੱਕਰ ਤੋਂ ਛੁਟਕਾਰਾ ਪਾਉਂਦਾ ਹੈ ਜੀਵ, ਤਾਂ ਪਾਉਣਾ ਚਾਹੁੰਦਾ ਹੈ ਤਾਂ ਪਰਮੇਸ਼ਰ ਦਾ ਨਾਮ ਧਿਆਇਆ ਕਰ, ਫੇਰ ਹੀ ਤੇਰਾ ਆਵਾਗਮਨ ਦਾ ਚੱਕਰ ਛੁੱਟ ਸਕਦਾ ਹੈ। ਵੇਦ ਸਿਮਰਤ ਕਥੈ ਸਾਸਤ ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ।
ਫਿਰ ਕਹਿੰਦੇ ਜਿਸ ਤਰ੍ਹਾਂ ਵੇਦ ਸ਼ਾਸਤਰ ਸਿਮਰਤੀਆਂ ਸਾਰੀਆਂ ਦੱਸ ਰਹੀਆਂ ਨੇ ਪਰਮਾਤਮਾ ਬਾਰੇ, ਉਸ ਤਰ੍ਹਾਂ ਹੀ ਭਗਤ ਲੋਕ ਵੀ ਪਰਮਾਤਮਾ ਬਾਰੇ ਵਿਚਾਰ ਕਰਦੇ ਨੇ ਕਿ ਸਾਧ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆਂ ਹੀ ਵਿਕਾਰਾਂ ਤੋਂ, ਆਵਾਗਮਨ ਤੋਂ ਮੁਕਤੀ ਪਾਈ ਜਾ ਸਕਦੀ ਆ। ਤੇ ਜਿਹੜੀ ਇਸ ਮਾਇਆ ਦੀ ਅਗਿਆਨਤਾ ਦਾ ਹਨੇਰਾ ਹੈ, ਇਹ ਵੀ ਪਰਮੇਸ਼ਰ ਦਾ ਨਾਮ ਜਪਿਆਂ ਹੀ ਖਤਮ ਹੁੰਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਕਹਿੰਦੇ ਜੀਵ ਨੂੰ ਉਸ ਪਰਮੇਸ਼ਰ ਦੇ ਚਰਨ ਕਮਲਾਂ ਦਾ ਆਸਰਾ ਹੈ। ਉਹ ਪਰਮੇਸ਼ਰ ਹੀ ਸਾਡੀ ਰਾਸ ਪੂੰਜੀ ਹੈ, ਉਹਦਾ ਨਾਮ ਹੀ ਸਾਡੀ ਰਾਸ ਪੂੰਜੀ ਹੈ। ਪਰਮੇਸ਼ਰ ਦਾ ਦਿੱਤਾ ਸਾਨੂੰ ਤਾਣ ਹੈ, ਮਾਣ ਹੈ। ਸਾਨੂੰ ਉਸ ਇੱਕ ਪਰਮੇਸ਼ਰ ਦਾ ਹੀ ਆਸਰਾ ਹੈ ਜੋ ਸਾਡਾ ਅੰਤ ਤੱਕ ਦਾ ਸਹਾਈ ਹੈ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮੈਂ ਬਹੁਤ ਫਿਰ ਤੁਰ ਕੇ ਦੇਖ ਲਿਆ, ਪਰ ਮੈਨੂੰ ਕਿਤੇ ਆਸਰਾ ਨਹੀਂ ਮਿਲਿਆ। ਫਿਰ ਜਦੋਂ ਮੈਂ ਗੁਰੂ ਦੀ ਸ਼ਰਨ ਲਈ ਤਾਂ ਗੁਰੂ ਨੇ ਮੈਨੂੰ ਸਮਝਾਇਆ ਕਿ ਹੋਰ ਕੋਈ ਵੀ ਕੰਮ ਕਿਸੇ ਕੰਮ ਨਹੀਂ ਆਉਂਦਾ, ਸਿਰਫ ਇੱਕ ਪਰਮੇਸ਼ਰ ਦਾ ਨਾਮ ਧਿਆਉਣਾ ਹੀ ਸ੍ਰੇਸ਼ਟ ਕਾਰ ਹੈ। ਫਿਰ ਕਹਿੰਦੇ ਮੈਂ ਪਰਮੇਸ਼ਰ ਦਾ ਹੀ ਆਸਰਾ ਤੱਕਿਆ, ਉਹ ਪਰਮੇਸ਼ਰ ਜਿਹਦੀ ਫਿਰ ਸ਼ਰਨ 'ਚ ਆਉਣ ਦੇ ਨਾਲ ਸਾਰੇ ਜੰਜਾਲ, ਸਾਰੇ ਦੁੱਖ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਸੁਰਗ ਮਿਰਤ ਪਿਆਲ ਭੂਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਕਹਿੰਦੇ ਤਿੰਨਾਂ ਹੀ ਭਵਨਾਂ ਦੇ ਵਿੱਚ, ਸੁਰਗ ਲੋਕ, ਮਾਤ ਲੋਕ, ਪਤਾਲ ਲੋਕ, ਸਾਰੇ ਭੂਮੰਡਲਾਂ ਦੇ ਵਿੱਚ ਮਾਇਆ ਦਾ ਆਪਣਾ ਪ੍ਰਭਾਵ ਹੈ ਜੀਵਾਂ ਦੇ ਉੱਤੇ। ਕਹਿੰਦੇ ਸਿਰਫ ਉਸ ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ ਹੀ ਜੀਵ ਆਪਣਾ ਤੇ ਆਪਣੀਆਂ ਕੁੱਲਾਂ ਦਾ ਉਧਾਰ ਕਰ ਸਕਦਾ ਹੈ ਇਸ ਮਾਇਆ ਵੱਲੋਂ, ਇਸ ਭਵਜਲ ਵਿੱਚੋਂ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ।
ਫਿਰ ਨਾਨਕ ਜੀ ਕਹਿੰਦੇ ਨੇ, ਉਸ ਪਰਮੇਸ਼ਰ ਦਾ ਨਾਮ ਗਾਉਣ ਦੇ ਨਾਲ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ। ਪਰ ਕਹਿੰਦੇ ਇਹ ਜੋ ਉਹਦਾ ਨਾਮ ਦਾ ਖਜ਼ਾਨਾ ਹੈ, ਇਹ ਕਿਰਪਾ ਕਰਕੇ ਜਿਸ ਨੂੰ ਪਰਮੇਸ਼ਰ ਦਿੰਦੇ ਨੇ ਗੁਰੂ ਦੇ ਰਾਹੀਂ, ਉਸ ਬਿਰਲੇ ਜੀਵ ਨੂੰ ਹੀ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਕਿਸ ਤਰ੍ਹਾਂ ਉਹਦਾ ਨਾਮ ਧਿਆਇਆਂ ਸਰਬ ਸੁੱਖਾਂ ਦਾ ਖਜ਼ਾਨਾ ਪਰਮੇਸ਼ਰ ਪਾ ਲਈਦਾ ਹੈ। ਧਨਾਸਰੀ ਮਹੱਲਾ ਪੰਜਵਾਂ, ਘਰ ਦੂਜਾ, ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਛੋਡ ਜਾਹੇ ਸੇ ਕਰੈ ਪਰਾਲ, ਕਾਮ ਨ ਆਵੈ ਸੇ ਜੰਜਾਲ। ਸੰਗ ਨ ਚਾਲੈ ਤਿਨ ਸਿਉ ਹੀਤ, ਜੋ ਬੈਰਾਈ ਸੇਈ ਮੀਤ। ਐਸੇ ਭਰਮ ਭੁਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਜਿਨ੍ਹਾਂ ਚੀਜ਼ਾਂ ਨੂੰ ਨਾਲ ਨਹੀਂ ਲਿਜਾ ਸਕਦਾ, ਜੋ ਇਹਦੇ ਕੰਮ ਨਹੀਂ ਆਉਣ ਵਾਲੇ, ਉਹਨਾਂ ਧੰਦਿਆਂ ਦੇ ਵਿੱਚ ਗਲਤਾਨ ਹੈ। ਜੋ ਚੀਜ਼ ਇਹਦੀ ਸਦਾ ਦੀ ਰਹਿਣ ਵਾਲੀ, ਉਹਦੇ ਨਾਲ ਇਹਨੂੰ ਪ੍ਰੇਮ ਹੈ। ਜੋ ਮਾਇਆ ਰੂਪੀ ਜ਼ਹਿਰ ਹੈ, ਉਹਨੂੰ ਇਹਨੇ ਮਿੱਤਰ ਬਣਾਇਆ ਹੋਇਆ ਹੈ। ਇਸ ਤਰ੍ਹਾਂ ਕਹਿੰਦੇ ਸਾਰੇ ਸੰਸਾਰ ਦੇ ਜੀਵ ਭੁਲੇਖੇ ਵਿੱਚ ਪਏ ਹੋਏ ਨੇ ਕਿ ਜੀਵਨ ਦੀ ਅਸਲੀਅਤ ਕੀ ਹੈ, ਤੇ ਇਸ ਤਰ੍ਹਾਂ ਆਪਣਾ ਮਨੁੱਖਾ ਜਨਮ ਵਿਅਰਥ ਗੁਆ ਰਹੇ ਨੇ ਕਿ ਜਦੋਂ ਸੱਚ ਦਾ ਪਤਾ ਹੀ ਨਹੀਂ ਹੈ ਕਿ ਇਸ ਮਨੁੱਖਾ ਜਨਮ ਦਾ ਮਕਸਦ ਕੀ ਹੈ, ਸਾਡਾ ਇੱਥੇ ਸੰਸਾਰ ਤੇ ਆਉਣ ਦਾ ਮਕਸਦ ਕੀ ਹੈ, ਸਾਨੂੰ ਜੀਵਨ ਮਿਲਿਆ ਕਿਉਂ ਹੈ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਤੋ ਸਿਉ ਰਚਿਓ ਮੀਠਾ। ਜੋ ਕਹਿੰਦੇ ਸੱਚਾ ਧਰਮ ਹੈ ਪਰਮੇਸ਼ਰ ਦਾ ਨਾਮ ਜਪਣਾ, ਉਹਦੇ ਵੱਲ ਤੇ ਕਹਿੰਦੇ ਮੂੰਹ ਨਹੀਂ ਕਰਦੇ। ਜੋ ਝੂਠ ਹੈ, ਠੱਗੀ ਹੈ, ਉਹ ਇਹਨਾਂ ਨੂੰ ਮਿੱਠਾ ਲੱਗਦਾ ਹੈ, ਸਭ ਕੁਛ ਮਾਇਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਾਹੀ ਮਰਨ ਵਿਚਾਰਾ। ਜੀਵ ਨੇ ਕਹਿੰਦੇ ਮੌਤ ਨੂੰ ਚੇਤੇ ਨਹੀਂ ਰੱਖਿਆ ਕਿ ਇੱਕ ਦਿਨ ਆਉਣੀ ਹੈ। ਜਿਹੜੀ ਦਾਤ ਦਿੱਤੀ ਆ ਪਰਮੇਸ਼ਰ ਨੇ ਉਹ ਪਿਆਰੀ ਹੈ, ਪਰ ਜਿਹਨੇ ਦਿੱਤੀਆਂ ਨੇ ਉਹ ਭੁੱਲ ਗਿਆ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਜੋ ਕਹਿੰਦੇ ਚੀਜ਼ ਪਰਾਈ ਹੋ ਜਾਣੀ ਆ ਮਾਇਆ, ਉਹਦੇ ਲਈ ਤੇ ਬਹੁਤ ਯਤਨ ਕਰਦਾ। ਜੋ ਪਰਮੇਸ਼ਰ ਦਾ ਨਾਮ ਹੈ, ਜਿਹਨੇ ਨਾਲ ਰਹਿਣਾ, ਉਹਨੂੰ ਵਿਸਾਰ ਦਿੱਤਾ।
ਹੁਕਮ ਨ ਬੂਝੈ ਆਵਣ ਜਾਣੇ, ਪਾਪ ਕਰੈ ਤਾਂ ਪਛੋਤਾਣੇ। ਪਰਮੇਸ਼ਰ ਦੀ ਰਜ਼ਾ ਨੂੰ ਨਹੀਂ ਸਮਝਦਾ, ਇਸ ਕਰਕੇ ਜੰਮਣ ਮਰਨ ਦੇ ਚੱਕਰ ਵਿੱਚ ਜੀਵ ਪਿਆ ਹੈ। ਪਹਿਲਾਂ ਪਾਪ ਕਰਦਾ ਹੈ, ਉਹਦਾ ਨਾਮ ਨਹੀਂ ਜਪਦਾ, ਫਿਰ ਅੰਤ ਨੂੰ ਪਛਤਾਉਂਦਾ ਹੈ, ਪਰ ਫਿਰ ਪਛਤਾਇਆਂ ਕੁਛ ਹੱਥ ਪੱਲੇ ਨਹੀਂ ਪੈਂਦਾ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਜੋ ਜੀਵ ਕਹਿੰਦੇ ਫਿਰ ਜੀਵਨ ਦੀ ਅਸਲੀਅਤ ਨੂੰ ਸਮਝਦੇ ਨੇ, ਉਹਨਾਂ ਨੂੰ ਉਹੀ ਕਬੂਲ ਹੁੰਦਾ ਜੋ ਪਰਮੇਸ਼ਰ ਦੀ ਰਜ਼ਾ ਹੁੰਦੀ ਆ। ਉਹ ਪਰਮੇਸ਼ਰ ਦੇ ਭਾਣੇ ਤੋਂ ਕੁਰਬਾਨ ਹੋ ਜਾਂਦੇ ਨੇ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲਿਓ ਸਾਹਿਬ ਪ੍ਰਭ ਮੇਰਾ। ਫਿਰ ਸਾਡੇ ਜੀਵਾਂ ਵੱਲੋਂ ਅਰਜ਼ੋਈ ਕਰਦੇ ਨੇ ਨਾਨਕ ਜੀ, ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਤੇਰੇ ਦਾਸ ਹਾਂ, ਅਸੀਂ ਤੇਰੇ ਸੇਵਕ ਹਾਂ, ਤੁਸੀਂ ਸਾਡੇ ਸਾਹਿਬ ਹੋ, ਸਾਨੂੰ ਆਪਣੀ ਰਜ਼ਾ ਦੇ ਵਿੱਚ ਜਿਸ ਤਰ੍ਹਾਂ ਵੀ ਰਾਜੀ ਹੋ, ਸਿਰ ਤੇ ਹੱਥ ਦੇ ਕੇ ਰੱਖੋ, ਸਾਡੀ ਰਾਖੀ ਕਰੋ ਜੀਵਾਂ ਦੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।